ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।
ਰੋਕੋ, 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 ਰੋਕੋ!
ਰੋਕੋ, ਰੋਕੋ, ਰੋਕੋ! रथ को रोको, रोको!
ਹਰੀ ਬੋਲ, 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 ਹਰੀ ਬੋਲ। ਚਲੋ ਚਲੋ ਹਰੀ।
ਨਹੀਂ, ਆਰਤੀ ਹੋਣੀ।
आइए, एक बार श्री राधा राधा नाम संकीर्तन का जाप करेंगे और बहुत ही प्यारी प्यारी माँ भगवती की छोटी छोटी कंजकें ज्योति प्रज्वलित करेंगे। तो कोई भी रसना हमारे साथ ऐसी ना हो जो श्री राधा रानी का नाम लेने से वंचित हो। तो पंडित मनीष शास्त्री जी और जय महाकाल महासेवा।
ਛਮ ਛਮ ਨਾਚੇ ਦੇਖੋ ਵੀਰ ਹਨੂਮਾਨਾ, ਨਾਚੇ ਦੇਖੋ ਵੀਰ ਹਨੂਮਾਨਾ, ਛਮ ਛਮ ਨਾਚੇ ਦੇਖੋ ਵੀਰ ਹਨੂਮਾਨਾ, ਛਮ ਨਾਚੇ ਦੇਖੋ ਵੀਰ ਹਨੂਮਾਨਾ। ਕਹਿਤੇ ਹੈਂ ਲੋਗੀ ਤੇ ਰਾਮ ਦਾ ਦੀਵਾਨਾ, ਕਹਤੇ ਹੈ।
हम पर कृपा बरसा रहे हैं। तो मैं बधाई देता हूँ लुधियाना वासियों को और विशेष तौर पर जो इस रथ यात्रा में ऐसे मंच लगाकर सेवा कर कर श्रद्धालुओं में एक श्रद्धा की भक्ति को जगा रहे हैं। और साथ में कुमार सचिव जी, इनके तो क्या कहने, इनके कंठ पर माँ सरस्वती स्वयं विराजमान है और माँ की इनके ऊपर अपार कृपा है। और मैं एक बात और कहूँगा, जो पक्षी सेवा समिति है ना, वो वाकई में ही बेजुबान पक्षियों की सेवा नहीं कर रही, बल्कि ऐसी सच्ची सुच्ची सेवा कर रही है जिसकी जितनी।
वृंदावन जाऊंगी सखी गोवर्धन जाऊंगी, वृंदावन जाऊंगी सखी गोवर्धन जाऊंगी। बाजे मुरली जमुना फिर सखी वृंदावन जाऊंगी, बाजे मुरली।
ਸੋ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਧਾਨ ਸਭਾ ਸਪੀਕਰ ਜਿਹੜੇ ਕੁਲਵੰਤ ਸਿੰਘ ਸੰਧਵਾਂ ਜੀ ਇੱਥੇ ਪਹੁੰਚੇ ਨੇ ਭਗਵਾਨ ਤਿਰੂਪਤੀ ਰਥ ਯਾਤਰਾ ਦੇ ਵਿੱਚ, ਜਿੱਥੇ ਉਹਨਾਂ ਦੇ ਵੱਲੋਂ ਦਰਸ਼ਨ ਕੀਤੇ ਜਾਣ ਲਈ ਅੱਜ ਜਿਹੜਾ ਭਗਵਾਨ Tirupati Bala Ji ਦਾ ਜਿਹੜਾ ਦਰਸ਼ਨ ਪਾਉਣ ਦੇ ਲਈ ਅੱਜ ਇੱਥੇ ਪਹੁੰਚੇ ਨੇ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਵਿਧਾਨ ਸਭਾ ਸਪੀਕਰ ਜਿਹੜੇ ਕੁਲਵੰਤ ਸਿੰਘ ਸੰਧਵਾਂ ਨਾਲ ਐਮਐਲਏ ਗੁਰਪ੍ਰੀਤ ਗੋਗੀ ਬੱਸੀ ਜੀ ਜਿਹੜੇ ਪਹੁੰਚੇ ਨੇ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਅੱਜ ਜਿਹੜਾ ਕਿ ਇੱਥੇ ਭਗਵਾਨ Tirupati Bala Ji ਦੇ ਜਿਹੜੇ ਰਥ ਯਾਤਰਾ 'ਚ ਦਰਸ਼ਨ ਪਾਉਣ ਦੇ ਲਈ ਆਏ ਹੋਏ ਨੇ। ਲਾਈਵ ਤਸਵੀਰਾਂ ਤੁਹਾਡੇ ਸਾਂਝੀਆਂ ਕਰ ਸੋ ਦੇਖ ਸਕਦੇ ਹੋ ਸਪੀਕਰ ਸਾਹਿਬ ਜਿਹੜੇ ਅੱਜ ਪਹੁੰਚੇ ਨੇ।
ਆਜੋ ਜੀ, ਆਜੋ, ਆਜੋ, ਆਜੋ।
ਤੇ ਮੈਨੂੰ ਤਾਂ ਇਹ ਲੱਗਦਾ ਜਿਵੇਂ ਕੋਈ ਸਵਰਗ ਦੀ ਯਾਤਰਾ ਚੱਲ ਰਹੀ ਹੈ, ਇੱਕ ਅਲੌਕਿਕ ਨਜ਼ਾਰਾ ਹੈ। ਇੰਨੇ ਸ਼ਰਧਾ ਨਾਲ ਲੋਕ ਦਰਸ਼ਨ ਕਰ ਰਹੇ ਆ ਇਸ ਯਾਤਰਾ ਦੇ, ਭਗਵਾਨ ਤਿਰੂਪਤੀ ਬਾਲਾਜੀ ਦੇ, ਔਰ ਕਿੰਨੀ ਸ਼ਰਧਾਮਈ ਸਾਰੀ ਸੰਗਤ, ਮੇਰੇ ਸਾਥੀ ਵਿਧਾਇਕ ਸਾਹਿਬਾਨ ਗੁਰਪਤੀ ਗੋਗੀ ਬੱਸੀ ਜੀ, ਕੁਲਵੰਤ ਸਿੰਘ ਪੰਡੋਰੀ ਜੀ, ਹੋਰ ਸਾਰੇ ਸਾਥੀ ਜਿਹੜੇ ਇੱਥੇ ਆਏ ਆ। ਸੋ ਬਹੁਤ ਮੈਂ ਅਰਦਾਸ ਕਰਦਾ ਇਸੇ ਤਰ੍ਹਾਂ ਆਪਣਾ ਭਾਈਚਾਰਾ ਬਣਿਆ ਰਹੇ ਔਰ ਪੰਜਾਬ ਦੇ ਸੁੱਖ, ਸ਼ਾਂਤੀ, ਸਮਰਿੱਧੀ।
ਕਹਿਣਾ ਚਾਹੋਗੇ ਤੁਸੀਂ?
ਅੱਜ ਬੜੇ ਹੀ ਸੁਭਾਗਿਆ ਵਾਲਾ ਦਿਨ, ਜਿੱਥੇ ਕਿ ਕਾਫੀ ਦਿਨ ਤੋਂ ਸਾਨੂੰ ਇੰਤਜ਼ਾਰ ਸੀ, ਅੱਜ ਉਹ ਘੜੀਆਂ ਆ ਚੁੱਕੀਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਕਿ ਸ਼੍ਰੀ ਤਿਰੂਪਤੀ ਬਾਲਾਜੀ, ਮਾਂ ਭੂ ਦੇਵੀ ਔਰ ਮਾਂ ਪਦਮਾਵਤੀ ਰਥ ਦੇ ਵਿਰਾਜਮਾਨ ਨੇ ਔਰ ਪੂਰਾ ਪੂਰਾ ਲੁਧਿਆਣਾ ਸ਼ਹਿਰ ਅੱਜ ਉਹਨਾਂ ਦੇ ਦਰਸ਼ਨਾਂ ਨੂੰ ਉਮੜ ਚੁੱਕਿਆ ਹੋਇਆ ਹੈ।
ਤੁਸੀਂ ਪਿਛਲੇ ਕਈ ਦਿਨਾਂ ਤੋਂ ਬੜਾ ਉਤਸ਼ਾਹ ਨਾਲ ਹੱਥ ਦੇ ਰਹੇ ਸੀਗੇ, ਸੇਵਾ ਕਰ ਰਹੇ ਸੀਗੇ, ਤੇ ਉਹਦਾ ਕਿਸ ਤਰ੍ਹਾਂ ਦਾ ਅੱਜ ਫਲ ਲੱਗ ਰਿਹਾ ਤੁਹਾਨੂੰ?
ਅੱਜ ਸਾਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਭਗਵਾਨ ਤ੍ਰਿਮੂਲੀ ਦੀ ਧਰਤੀ ਹੈ ਜਿਹੜੀ ਅੱਜ ਉਹ ਲੁਧਿਆਣਾ ਨਗਰੀ ਬਣ ਚੁੱਕੀ ਹੋਈ ਹੈ। ਤੁਸੀਂ ਇਹ ਦੇਖੋ, ਪੂਰਾ ਲੁਧਿਆਣਾ ਸ਼ਹਿਰ ਜਿਹੜਾ ਹੈ ਉਹ ਗੋਵਿੰਦਮय ਹੋ ਚੁੱਕਿਆ ਹੈ। ਹਰ ਪਾਸੇ ਜੈ ਗੋਵਿੰਦਾ ਜੈ ਗੋਵਿੰਦਾ ਦੇ ਨਾਰੇ ਲੱਗ ਰਹੇ ਨੇ।
ਅੱਜ ਲੱਗ ਨਹੀਂ ਰਿਹਾ ਵੀ ਅੱਜ ਗੋਵਿੰਦਾ ਦਾ ਪੂਰੀ ਨਗਰੀ ਬਣੀ ਹੋਈ ਹੈ।
ਅੰਦਰ ਜਿਹੜੇ ਬੰਦੇ,
ਅੱਜ ਪੂਰੀ ਨਗਰੀ ਗੋਵਿੰਦਾ ਗੋਵਿੰਦਾ ਬਣੀ ਹੋਈ ਹੈ।
ਪੂਰਾ ਲੁਧਿਆਣਾ ਸ਼ਹਿਰ ਅੱਜ ਜੈ ਗੋਵਿੰਦਾ ਜੈ ਗੋਵਿੰਦਾ ਕਰ ਰਿਹਾ ਜੀ। ਜੈ ਗੋਵਿੰਦਾ।
ਅੱਜ ਸ਼ੋਭਾ ਯਾਤਰਾ ਬੜੇ ਧੂਮਧਾਮ ਨਾਲ ਨਿਕਲ ਰਹੀ ਹੈ। ਗੋਵਿੰਦਾ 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 ਗੋਵਿੰਦਾ।